ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਸਵੀਟ ਡਿਸ਼ ਤੋਸ਼ੇ, ਤੇ ਜਿਹੜੀ ਕਿ ਬਹੁਤ ਹੀ ਫੇਮਸ ਹੈਗੀ ਫਾਜ਼ਿਲਕਾ ਜ਼ਿਲ੍ਹੇ ਦੀ ਤੋਸ਼ੇ ਜਿਹੜੀ ਸਵੀਟਸ ਹੈਗੀ। ਇਹਨੂੰ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਇੱਥੇ ਪਾਣੀ ਲੈ ਲਿਆ ਗਿਆ ਇੱਕ ਕਟੋਰੀ, ਤੇ ਇੱਕ ਕਟੋਰੀ ਚੀਨੀ ਪਾ ਦੇਵਾਂਗੇ ਇਹਦੇ ਵਿੱਚ ਆਪਾਂ, ਤੇ ਇਹਦੀ ਆਪਾਂ ਚਾਸਨੀ ਬਣਾ ਲਵਾਂਗੇ। ਜੇ ਕੇਸਰ ਹੈਗਾ ਤਾਂ ਕੇਸਰ ਪਾ ਦਿਓ ਥੋੜ੍ਹਾ ਜਿਹਾ ਫਲੇਵਰ ਲਈ, ਤੇ ਨਹੀਂ ਤਾਂ ਥੋੜ੍ਹਾ ਜਿਹਾ ਕਲਰ ਵਾਸਤੇ ਚਾਸਨੀ ਦੇ ਥੋੜ੍ਹਾ ਜਿਹਾ ਫੂਡ ਕਲਰ ਪਾ ਦਿਓ ਯੈਲੋ ਵਾਲਾ। ਤੇ ਉਸ ਤੋਂ ਬਾਅਦ ਇੱਕ ਇਲਾਇਚੀ ਤੋੜ ਕੇ ਪਾ ਦਿਓ ਇਹਦੇ ਵਿੱਚ। ਇਹਦਾ ਜਿਹੜਾ ਇਲਾਇਚੀ ਦਾ ਫਲੇਵਰ ਹੈ ਚਾਸਨੀ ਦੇ ਵਿੱਚ ਬਹੁਤ ਵਧੀਆ ਆਉਂਦਾ। ਜੇ ਚੀਨੀ ਦੇ ਵਿੱਚ ਮੈਲ ਹੈਗੀ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਦਿਓ ਇੱਕ ਦੋ ਚਮਚੇ, ਤਾਂ ਜਿਹੜੀ ਮੈਲ ਹੈਗੀ ਉੱਪਰ ਆ ਜੂਗੀ, ਨਹੀਂ ਤਾਂ ਜ਼ਰੂਰਤ ਨਹੀਂ ਹੈਗੀ ਜੇ ਚੀਨੀ ਸਾਫ਼ ਸੁਥਰੀ ਹੈਗੀ। ਤੇ ਜਦ ਤੱਕ ਇਹ ਆਪਾਂ ਚੀਨੀ ਨੂੰ ਬਣਾਉਣੇ ਹੈਗੇ, ਤਦ ਤੱਕ ਨਾਲ ਦੀ ਨਾਲ ਆਪਾਂ ਦੂਸਰੀ ਤਿਆਰੀ ਕਰਦੇ ਹੈਗੇ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਆਪਾਂ ਬਹੁਤ ਹੀ ਆਸਾਨ ਜਿਹੀ ਰੈਸਪੀ ਬਣਾਉਣੇ ਹੈਗੇ। ਤੇ ਇੱਧਰ ਆਪਾਂ ਤਿਆਰੀ ਕਰਨ ਵਾਸਤੇ ਉੱਧਰ ਚਾਸਨੀ ਬਣਦੀ ਹੈ। ਇੱਕ ਕੌਲੀ ਆਪਾਂ ਨੇ ਲੈ ਲਈ ਇੱਥੇ ਮਿਲਕ ਪਾਊਡਰ ਦੀ, ਸੁੱਕਾ ਦੁੱਧ, ਤੇ ਅੱਧੀ ਕੌਲੀ ਲੈ ਲਈ ਆਪਾਂ ਇੱਥੇ ਮੈਦੇ ਦੀ, ਤੇ ਇਹਦੇ ਤੋਂ ਹੀ ਆਪਾਂ ਬਣਾਵਾਂਗੇ ਜਿਹੜੇ ਤੋਸ਼ੇ ਅੱਜ। ਤੇ ਇੱਕ ਚਮਚਾ ਆਪਾਂ ਲੈ ਲਿਆ ਇੱਥੇ ਦੇਸੀ ਘਿਓ, ਤੇ ਜਿਹੜਾ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦੁੱਧ ਨਾਲ ਜਿਹੜਾ ਆਟਾ ਹੈਗਾ ਇਹਨੂੰ ਗੁੰਨ ਲਵਾਂਗੇ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਬੇਕਿੰਗ ਪਾਊਡਰ ਜਾਂ ਮਿੱਠਾ ਸੋਡਾ ਪਾ ਲਿਓ, ਉਹਦੇ ਨਾਲ ਥੋੜ੍ਹਾ ਜਿਹਾ ਫੁੱਲ ਜਾਣਗੇ ਜਿਹੜੇ ਆਪਣੇ ਤੋਸ਼ੇ ਨੇਗੇ, ਤੇ ਜਿਹੜੀ ਚਾਸਨੀ ਹੈਗੀ ਤੇ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਰਚ ਜੂਗੀ ਜਦੋਂ ਇਹ ਫੁੱਲ ਜਾਣਗੇ ਤੇ ਨਰਮ ਹੋ ਜਾਣਗੇ। ਤੇ ਇਹਨੂੰ ਆਪਾਂ ਗੁੰਨ ਕੇ ਤਿਆਰ ਕਰ ਲਵਾਂਗੇ ਜਿਹੜਾ ਡੋ ਹੈਗਾ, ਤੇ ਉੱਧਰ ਆਪਣੀ ਚਾਸਨੀ ਬਣ ਰਹੀ ਹੈਗੀ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਕਿਉਂਕਿ ਆਪਾਂ ਬਹੁਤ ਹੀ ਆਸਾਨ ਜਿਹੀ ਰੈਸਪੀ ਬਣਾਉਣੇ ਹੈਗੇ ਜਿਹਨੂੰ ਕਿ ਹਰੇਕ ਬੰਦਾ ਬਣਾ ਕੇ ਟਰਾਈ ਕਰ ਸਕਦਾ ਹੈਗਾ। ਤੇ ਜਿਹੜਾ ਇਹ ਆਪਾਂ ਨੇ ਆਹ ਆਟੇ ਦੀ ਤਰ੍ਹਾਂ ਇਹਨੂੰ ਗੁੰਨ ਕੇ ਇੱਕ ਡੋ ਬਣਾ ਲਿਆ। ਇਹਨੂੰ ਨਾ ਜ਼ਿਆਦਾ ਨਰਮ ਕਰਨਾ, ਨਾ ਜ਼ਿਆਦਾ ਸਖਤ ਕਰਨਾ, ਨੋਰਮਲ ਜਿਹਾ ਜਿਵੇਂ ਆਪਾਂ ਰੋਟੀ ਬਣਾਉਂਦੇ ਹਾਂ ਇਸ ਤਰ੍ਹਾਂ ਦਾ ਡੋ ਤਿਆਰ ਕਰ ਲੈਣਾ ਹੈਗਾ, ਜਿਵੇਂ ਆਪਾਂ ਗੁਲਾਬ ਜਾਮਣਾਂ ਦਾ ਬਣਾ ਕੇ ਤਿਆਰ ਕਰਦੇ ਹਾਂ ਇਸ ਤਰ੍ਹਾਂ ਦਾ। ਤੇ ਇਹਨੂੰ ਚੰਗੀ ਤਰ੍ਹਾਂ ਮਸਲ ਕੇ ਤਿਆਰ ਕਰ ਲੈਣਾ ਹੈਗਾ। ਤੇ ਇੱਧਰ ਜਿਹੜੀ ਚਾਸਨੀ ਹੈਗੀ ਆਪਣੀ, ਉਹ ਵੀ ਆਪਾਂ ਦੇਖ ਲੈਂਦੇ ਹੈਗੇ, ਉਹ ਵੀ ਬਸ ਤਕਰੀਬਨ ਬਣ ਕੇ ਤਿਆਰ ਹੈਗੀ। ਤੇ ਜਿਸ ਤਰ੍ਹਾਂ ਦੀ ਚਾਸਨੀ ਆਪਾਂ ਨੂੰ ਗੁਲਾਬ ਜਾਮਣ ਵਾਸਤੇ ਚਾਹੀਦੀ ਹੈ, ਉਸੇ ਤਰ੍ਹਾਂ ਦੀ ਚਾਸਨੀ ਹੈਗੀ ਜਿਹੜੀ ਆਪਾਂ ਨੇ ਬਣਾ ਕੇ ਤਿਆਰ ਕਰ ਲੈਣੀ ਹੈ ਇਹ। ਤੇ ਇੱਧਰ ਆਪਾਂ ਇਹ ਡੋ ਲੈ ਲਿਆ ਗਾ, ਤੇ ਇਹਨੂੰ ਆਪਾਂ ਹਲਕਾ ਜਿਹਾ ਘਿਓ ਲਾ ਕੇ ਤੇ ਇਹਨੂੰ ਆਪਾਂ ਵੇਲ ਲਵਾਂਗੇ। ਇਹਨੂੰ ਨਾ ਜ਼ਿਆਦਾ ਮੋਟਾ ਵੇਲਣ ਦੀ ਲੋੜ ਹੈ, ਨਾ ਜ਼ਿਆਦਾ ਪਤਲਾ। ਤੇ ਤੁਸੀਂ ਸਾਈਜ਼ ਆਪਣੇ ਅਕੋਰਡਿੰਗ ਰੱਖ ਸਕਦੇ ਹੋ ਉਹਦਾ, ਵੀ ਜੇ ਤੁਸੀਂ ਪਤਲੇ ਬਣਾਉਣੇ ਆ ਤਾਂ ਪਤਲੇ ਬਣਾ ਸਕਦੇ ਹੋ ਤੋਸ਼ੇ, ਜੇ ਥੋੜ੍ਹੇ ਜਿਹੇ ਜ਼ਿਆਦਾ ਚੌੜੇ ਬਣਾਉਣੇ ਆ ਤਾਂ ਚੌੜੇ ਬਣਾ ਸਕਦੇ ਹੋ। ਤੇ ਬਸ ਇਹ ਆਪਾਂ ਨੇ ਵੇਲ ਕੇ ਤਿਆਰ ਕਰ ਲਿਆ, ਤੇ ਇਹਦੀਆਂ ਆਪਾਂ ਸਾਈਡਾਂ ਕੱਟ ਲਵਾਂਗੇ।
ਤੇ ਇਹ ਆਪਾਂ 1 ਇੰਚ ਦੇ ਕਰੀਬ, ਮਤਲਬ ਕਿ ਅੱਧਾ ਅੱਧਾ ਪੌਣਾ ਇੰਚ ਦੇ ਕਰੀਬ ਆਪਾਂ ਨੇ ਮਤਲਬ ਕਿ ਇਹ ਮੋਟਾ ਰੱਖਿਆ ਹੈਗਾ। ਤੇ ਇਹਦੀਆਂ ਸਾਈਡਾਂ ਨੇ ਜਿਹੜੀਆਂ ਆਪਾਂ ਇਹ ਕੱਟ ਲਈਆਂ ਨੇਗੀਆਂ ਚਾਰੇ ਪਾਸੋਂ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸ਼ੇਪ ਦੇ ਦੇਵਾਂਗੇ। ਸ਼ੇਪ ਤੁਸੀਂ ਕੋਈ ਵੀ ਦੇ ਸਕਦੇ ਹੋਗੇ, ਪਤਲੀ ਵਾਲੀ ਸ਼ੇਪ ਵੀ ਦੇ ਸਕਦੇ ਹੋਗੇ ਤੇ ਥੋੜ੍ਹੀ ਜਿਹੀ ਚੌੜੀ ਵਾਲੀ ਸ਼ੇਪ ਵੀ ਦੇ ਸਕਦੇ ਹੋਗੇ। ਇਹ ਤੁਹਾਡੀ ਇੱਛਾ ਹੈਗੀ, ਜਿਹੋ ਜਿਹੀ ਤੁਹਾਨੂੰ ਚੰਗੀ ਲੱਗਦੀ ਹੈ। ਤੇ ਆਪਾਂ ਇਹਨੂੰ ਸੈਂਟਰ 'ਚ ਕੱਟ ਲਵਾਂਗੇ। ਇਹ ਥੋੜ੍ਹਾ ਜਿਹਾ ਕਰਦਾ ਮਤਲਬ ਕਿ ਦੰਦਿਆਂ ਵਾਲੀ ਹੈ ਤੇ ਉਹ ਥੋੜ੍ਹਾ ਜਿਹਾ ਇਕੱਠਾ ਕਰਦੀ ਹੈਗੀ, ਤੇ ਆਪਾਂ ਦੂਸਰੇ ਲੋਟ ਕੱਟਾਂਗੇ ਇਹਨੂੰ ਟੇਢਾ ਕਰਕੇ। ਤੇ ਕਿਸ ਤਰ੍ਹਾਂ ਦੰਦਿਆਂ ਵਾਲੀ ਕਰਦ ਸੀ, ਕਟਿੰਗ ਵਿੱਚ ਥੋੜ੍ਹੀ ਜਿਹੀ ਦਿੱਕਤ ਕਰਦੀ, ਇਹਨੂੰ ਆਪਾਂ ਟੇਢਾ ਕਰਕੇ ਕੱਟ ਲਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਜਿਹੜੀ ਇਹ ਸ਼ੇਪ ਦੇਤੀ ਹੈਗੀ। ਤੇ ਸ਼ੇਪ ਤੁਸੀਂ ਇੱਦੋਂ ਵੀ ਇਹਦੀ ਮਤਲਬ ਕਿ ਜ਼ਿਆਦਾ ਇਹਨੂੰ ਪਤਲੇ ਵੀ ਕਰ ਸਕਦੇ ਹੋ ਤੁਸੀਂ, ਇੱਕ ਇੱਕ ਇੰਚ ਦੇ ਵੀ ਕੱਟ ਸਕਦੇ ਹੋ। ਇਹ ਆਪਾਂ 2 ਇੰਚ ਦੇ ਕਰੀਬ ਮਤਲਬ ਕਿ ਚੌੜਾਈ ਕੱਟ ਲਈ ਹੈਗੀ ਤੇ ਇਹਨਾਂ ਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ ਹੈਗਾ। ਤੇ ਉਧਰ ਆਪਣੀ ਜਿਹੜੀ ਚਾਸਨੀ ਹੈਗੀ ਉਹ ਵੀ ਬਣ ਕੇ ਤਿਆਰ ਹੋ ਗਈ ਹੈ ਤਕਰੀਬਨ। ਤੁਸੀਂ ਦੇਖ ਸਕਦੇ ਹੋ, ਜਿਹੜੀ ਉਹ ਸਾਈਡ ਲਈ ਸੀਗੀ ਉਹਦਾ ਵੀ ਤੁਸੀਂ ਬਣਾ ਸਕਦੇ ਹੋਗੇ। ਤੇ ਇੱਧਰ ਆਪਣੀ ਚਾਸਨੀ ਬਣ ਕੇ ਤਿਆਰ ਹੋ ਗਈ ਹੈ, ਇਹਨੂੰ ਆਪਾਂ ਥੱਲੇ ਉਤਾਰ ਦੇਵਾਂਗੇ। ਤੇ ਇੱਧਰ ਆਪਾਂ ਇੱਕ ਪੈਨ ਲੈ ਲਿਆ, ਇਹਦੇ ਵਿੱਚ ਆਪਾਂ ਨੇ ਦੇਸੀ ਘਿਓ ਲੈ ਲਿਆ ਹੈਗਾ। ਤੇ ਜੇ ਤੁਸੀਂ ਰਿਫਾਈਨਡ ਆਇਲ 'ਚ ਬਣਾਉਣਾ ਤਾਂ ਉਹ 'ਚ ਵੀ ਬਣਾ ਸਕਦੇ ਹੋ, ਪਰ ਜਿਹੜਾ ਦੇਸੀ ਘਿਓ ਦੇ ਵਿੱਚ ਟੇਸਟ ਹੈ ਉਹ ਬਹੁਤ ਵਧੀਆ ਆਉਂਦਾ। ਆਪਾਂ ਨੇ ਦੇਸੀ ਘਿਓ ਲੈ ਲਿਆ, ਘਿਓ ਗਰਮ ਹੋ ਗਿਆ ਤੇ ਉਸ ਤੋਂ ਬਾਅਦ ਇਹ ਆਪਾਂ ਜਿਹੜੇ ਪੀਸ ਨੇਗੇ ਚੱਕ ਕੇ ਇਹਦੇ ਵਿੱਚ ਜਿੰਨੇ ਤੁਹਾਡੇ ਫਰਾਈ ਪੈਨ ਦੇ ਵਿੱਚ ਆਉਂਦੇ ਆ ਓਨੇ ਪੀਸ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਤਾਂ ਕਿ ਤੁਹਾਨੂੰ ਪਲਟਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਆਪਣੇ ਜਿਹੜੇ ਪੀਸ ਹੈਗੇ ਪਾ ਕੇ ਰੱਖ ਸਕਦੇ ਹੋਗੇ ਤੇ ਇਹਨਾਂ ਨੂੰ ਫਰਾਈ ਕਰ ਸਕਦੇ ਹੋਗੇ। ਤੇ ਇਹਨਾਂ ਨੂੰ ਉਲਟ ਪਲਟ ਕਰਕੇ ਚੰਗੀ ਤਰ੍ਹਾਂ ਆਪਾਂ ਗੋਲਡਨ ਬਰਾਊਨ ਹੋਣ ਤੱਕ ਸੇਕ ਲਵਾਂਗੇ। ਤੇ ਇਹ ਜ਼ਿਆਦਾ ਮਤਲਬ ਕਿ ਹਾਈ ਫਲੇਮ ਨਹੀਂ ਕਰਨਾ ਹੈਗਾ, ਥੋੜ੍ਹਾ ਜਿਹਾ ਪਹਿਲਾਂ ਸਲੋ ਫਲੇਮ ਦੇ ਉੱਤੇ ਆਪਾਂ ਇਹਨਾਂ ਨੂੰ ਪਕਾ ਲਵਾਂਗੇ, ਕਿਉਂਕਿ ਜੇ ਇਹ ਉੱਪਰੋਂ ਛੇਤੀ ਪੱਕ ਜਾਂਦੇ ਆ ਤਾਂ ਵਿੱਚੋਂ ਜਿਹੜਾ ਇਹਨਾਂ ਦਾ ਮਤਲਬ ਕਿ ਕੱਚੇ ਰਹਿ ਜਾਂਦੇ ਨੇਗੇ, ਤਾਂ ਫਿਰ ਜਿਹੜੀ ਚਾਸਨੀ ਉਹ ਵਿੱਚ ਨਹੀਂ ਜਾਂਦੀ ਹੈਗੀ ਗੀ, ਤਾਂ ਵਿੱਚੋਂ ਫਿੱਕੇ ਰਹਿ ਜਾਂਦੇ ਨੇ। ਤਾਂ ਕਰਕੇ ਪਹਿਲਾਂ ਆਪਾਂ ਇਹਨਾਂ ਨੂੰ ਸਲੋ ਫਲੇਮ 'ਤੇ ਪਕਾਵਾਂਗੇ, ਉਸ ਤੋਂ ਬਾਅਦ ਆਪਾਂ ਨੂੰ ਕਲਰ ਦੇਣ ਵਾਸਤੇ ਇਹਨਾਂ ਨੂੰ ਥੋੜ੍ਹਾ ਜਿਹਾ ਹਾਈ ਫਲੇਮ ਕਰ ਲਵਾਂਗੇ। ਇਹਨਾਂ ਨੂੰ ਉਲਟ ਪਲਟ ਕੇ ਆਪਾਂ ਚੰਗੀ ਤਰ੍ਹਾਂ ਸੇਕ ਲਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ 'ਤੇ ਵੀਡੀਓ ਦੇਖ ਰਿਹਾ ਹੈਗਾ, ਘੰਟੀ ਵਾਲਾ ਬਟਨ ਹੈ ਜਿਹੜਾ ਜ਼ਰੂਰ ਪ੍ਰੈਸ ਕਰ ਲਵੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਏ, ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਹੈਗੀ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਤੇ ਤੁਸੀਂ ਜਿਹੜਾ ਵੀਡੀਓ ਦੇਖ ਸਕੋ ਤੇ ਜਿਹੜੀ ਰੈਸਪੀ ਆ ਤੁਸੀਂ ਬਣਾ ਕੇ ਟਰਾਈ ਕਰ ਸਕੋ। ਰੈਸਪੀ ਨੂੰ ਬਣਾ ਕੇ ਟਰਾਈ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਡੀ ਰੈਸਪੀ ਹੈ ਜਿਹੜੀ ਕਿਹੋ ਜਿਹੀ ਬਣੀ ਹੈ, ਕੀ ਘਾਟ ਵੱਧ ਰਹੀ ਹੈਗੀ, ਤਾਂ ਪਤਾ ਵੀ ਲੱਗੇ ਵੀ ਕੀ ਦਿੱਕਤ ਹੋਈ ਹੈਗੀ। ਅਤੇ ਜੇ ਪਰਫੈਕਟ ਬਣਦੀ ਹੈ ਤਾਂ ਕੋਈ ਚੱਕਰ ਨਹੀਂ ਹੈਗਾ ਗਾ, ਬਣਾ ਕੇ ਇੰਜੋਏ ਕਰੋ ਅਤੇ ਆਪਣੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਲਾਈਕ ਨਹੀਂ ਕਰਨਾ, ਕਮ ਸੇ ਕਮ ਡਿਸਲਾਈਕ ਹੀ ਕਰ ਦਿਆ ਕਰੋ, ਪਤਾ ਤਾਂ ਲੱਗੇ ਵੀ ਕਿਸੇ ਨੇ ਆਪਾਂ ਨੂੰ ਡਿਸਲਾਈਕ ਵੀ ਕੀਤਾ ਹੈਗਾ, ਨਹੀਂ ਵੀ ਪਸੰਦ ਆਈ ਹੈਗੀ ਗੀ। ਅਤੇ ਇੱਧਰ ਜਿਹੜੇ ਆਪਣੇ ਤੋਸ਼ੇ ਹੈਗੇ, ਆਪਾਂ ਇਹਨਾਂ ਨੂੰ ਉਲਟ ਪਲਟ ਕਰਕੇ ਦੇਖੋ ਸੇਕ ਰਹੇ ਹੈਗੇ। ਇਹਨਾਂ ਦਾ ਜਿਹੜਾ ਕਲਰ ਹੈਗਾ ਕਾਫੀ ਵਧੀਆ ਆ ਰਿਹਾ ਹੈਗਾ ਅਤੇ ਇਹ ਤਕਰੀਬਨ ਸੇਕ ਕੇ ਤਿਆਰ ਹੀ ਹੋ ਗਏ ਹੈਗੇ ਆਪਣੇ ਗੱਲਾਂ ਕਰਦੇ ਕਰਦੇ। ਅਤੇ ਦੇਖ ਸਕਦੇ ਇਹਨਾਂ ਦਾ ਕਲਰ ਹੈ ਜਿਹੜਾ ਬਹੁਤ ਵਧੀਆ ਹੋ ਗਿਆ। ਕੁਛ ਮੈਂ ਨਾ ਅੱਜ ਇਹ ਥੋੜ੍ਹੀ ਜਿਹੀ ਲਾਈਟ ਦੀ ਪ੍ਰੋਬਲਮ ਸੀਗੀ ਅਤੇ ਗਰਮੀ ਬਹੁਤ ਜ਼ਿਆਦਾ ਸੀ, ਤਾਂ ਕਰਕੇ ਅੰਦਰ ਹੀ ਬਣਾ ਰਹੇ ਸੀ ਜਿਹੜੀ ਰੈਸਪੀ ਹੈਗੀ, ਅਤੇ ਥੋੜ੍ਹਾ ਜਿਹਾ ਲਾਈਟਿੰਗ ਦੀ ਪ੍ਰੋਬਲਮ ਆ ਰਹੀ ਹੈਗੀ। ਚਲੋ ਕੋਈ ਗੱਲ ਨਹੀਂ। ਤਾਂ ਕਲਰ ਹੈਗਾ ਜਿਹੜਾ ਤੁਸੀਂ ਆਪ ਹੀ ਦੇਖ ਸਕਦੇ ਹੋ, ਗੋਲਡਨ ਬਰਾਊਨ ਹੋਣ ਵਾਲਾ ਹੈਗਾ ਅਤੇ ਇਹ ਗੋਲਡਨ ਬਰਾਊਨ ਹੋ ਹੀ ਚੁੱਕਿਆ ਹੈਗਾ ਅਤੇ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਜਿਹੜਾ ਦੇਸੀ ਘਿਓ ਹੈਗਾ ਉਹ ਖਾਸ ਕਰਕੇ ਨਾ ਵਿੱਚ ਨਹੀਂ ਸਮਾਉਂਦਾ ਹੈਗਾ ਗਾ ਕਿਸੇ ਵੀ ਚੀਜ਼ ਦੇ, ਤਾਂ ਜ਼ਿਆਦਾ ਨਿਚੋੜਨ ਦੀ ਜ਼ਰੂਰਤ ਨਹੀਂ ਹੈਗੀ ਗੀ, ਬਸ ਨੋਰਮਲ ਕੱਢੋ ਅਤੇ ਇਹਨਾਂ ਨੂੰ ਜਿਹੜਾ ਚਾਸਨੀ ਦੇ ਵਿੱਚ ਡਿਪ ਕਰ ਦਿਓ। ਉਸ ਤੋਂ ਬਾਅਦ ਜਿਹੜਾ ਆਪਣਾ ਬਾਕੀ ਦਾ ਬੈਚ ਰਹਿੰਦਾ ਹੈਗਾ, ਉਹ ਵੀ ਆਪਾਂ ਫਰਾਈ ਕਰ ਲਵਾਂਗੇ। ਇਹਨਾਂ ਨੂੰ ਆਪਾਂ ਇਹਦੇ ਵਿੱਚ ਛੱਡ ਲਵਾਂਗੇ ਅਤੇ ਹਾਂ ਬਾਕੀ ਦੇ ਜਿਹੜੇ ਬਚਦੇ ਆ, ਇਹਨਾਂ ਦੀ ਮੈਂ ਸ਼ੇਪ ਵੱਖਰੀ ਦੇਤੀ ਸੀ। ਅਤੇ ਹਾਂ ਮੇਰੀ ਬੇਟੀ ਨੇ ਚੱਕ ਕੇ ਕਹਿੰਦੀ ਮੈਂ ਤਾਂ ਗੋਲ ਗੋਲ ਗੁਲਾਬ ਜਾਮਣ ਹੀ ਖਾਣੀ ਹੈਗੀ, ਅਤੇ ਉਸ ਤਰ੍ਹਾਂ ਦਾ ਗੋਲ ਗੋਲ ਪੇੜਾ ਜਿਹਾ ਬਣਾ ਕੇ ਰੱਖਤਾ, ਕਹਿੰਦੀ ਮੈਂ ਤਾਂ ਪੇੜਾ ਬਣਾਉਣੀ ਹੈਗੀ। ਅਤੇ ਚਲੋ ਕੋਈ ਗੱਲ ਨਹੀਂ, ਬੱਚੇ ਸੀਗੇ ਅਤੇ ਚਲੋ ਚਲੋ ਇੱਧਰ ਜਿਹੜੇ ਆਪਾਂ ਨੇ ਆਹ ਤੋਸ਼ੇ ਸੀਗੇ, ਇਹ ਬਣਾ ਕੇ ਆਪਾਂ ਸੇਕ ਲੈਂਦੇ ਇਹਨਾਂ ਨੂੰ ਵੀ ਗੋਲਡਨ ਬਰਾਊਨ ਹੋਣ ਤੀਕਰ। ਗੋਲਡਨ ਬਰਾਊਨ ਹੋਣ ਤੀਕਰ ਸੇਕ ਕੇ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਚਾਸਨੀ ਦੇ ਵਿੱਚ 3-4 ਘੰਟਿਆਂ ਵਾਸਤੇ ਡੁਬੋ ਕੇ ਰੱਖ ਦੇਵਾਂਗੇ ਅਤੇ ਇਹ ਜਿਹੜੀ ਚਾਸਨੀ ਹੈਗੀ ਆਪਣੇ ਵਿੱਚ ਸੋਖ ਲੈਣਗੇ ਅਤੇ ਜਿਹੜਾ ਇਹ ਸੋਫਟ ਹੋ ਜਾਣਗੇ ਅਤੇ ਜਿਹੜੀ ਚਾਸਨੀ ਨਾਲ ਬਹੁਤ ਵਧੀਆ ਟੇਸਟ ਆਊਗਾ ਇਹਨਾਂ ਦਾ, ਮਿੱਠੇ ਸਵੀਟ ਡਿਸ਼ ਬਣ ਕੇ ਤਿਆਰ ਹੋ ਜੂਗੀ। ਅਤੇ ਇਹਨਾਂ ਨੂੰ ਆਪਾਂ ਉਲਟ ਪਲਟ ਕਰਕੇ ਕੇਰਾਂ ਚਾਸਨੀ ਦੇ ਵਿੱਚ ਡੁਬੋ ਲਿਆ। ਤੁਸੀਂ ਦੇਖ ਸਕਦੇ ਹੋਗੇ ਕਿੰਨਾ ਸੋਹਣਾ ਕਲਰ ਆਇਆ ਇਹਨਾਂ ਦਾ। ਅਤੇ ਜਿਹੜੇ ਬਾਕੀ ਬਚਦੇ ਆਪਣਾ ਜਿਹੜਾ ਬੈਚ ਆ ਉਹ ਵੀ ਫਰਾਈ ਹੋ ਗਿਆ ਅਤੇ ਉਹ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ 2-3 ਘੰਟਿਆਂ ਵਾਸਤੇ ਰੱਖ ਦੇਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਰਵ ਕਰ ਲਵਾਂਗੇ ਠੰਡੇ ਹੋਣ ਤੀਕਰ। ਅਤੇ ਜਿਹੜੀ ਚਾਸਨੀ ਸੀ ਇਹ ਨੋਰਮਲ ਜਿਹੀ ਗਰਮ ਸੀਗੀ ਅਤੇ ਜ਼ਿਆਦਾ ਗਰਮ ਨਹੀਂ ਸੀਗੀ, ਨੋਰਮਲ ਜਿਹੀ ਗਰਮ ਸੀਗੀ, ਤਾਂ ਕਰਕੇ ਜਿਹੜੇ ਆਪਣੇ ਤੋਸ਼ੇ ਨੇਗੇ ਇਹ ਵੀ ਗਰਮ ਗਰਮ ਸੀਗੇ ਅਤੇ ਆਪਾਂ ਵਿੱਚ ਪਾਤੇ ਅਤੇ ਜਿਹੜੀ ਚਾਸਨੀ ਹੈਗੀ ਆਪਣੇ ਆਪ ਹੀ 2-3 ਘੰਟਿਆਂ ਦੇ ਵਿੱਚ ਸੋਕ ਕਰ ਲੈਣਗੇ। ਜੇ ਤੁਸੀਂ ਜ਼ਿਆਦਾ ਘੱਟ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਇਹਨਾਂ ਨੂੰ ਘੱਟ ਟਾਈਮ ਲਈ ਸੋਕ ਕਰ ਦਿਓ ਅਤੇ ਨਹੀਂ ਜ਼ਿਆਦਾ ਟਾਈਮ ਲਈ ਕਿ ਬਿਲਕੁਲ ਜਿਹੜੀ ਚਾਸਨੀ ਹੈਗੀ ਵਿੱਚ ਰਚ ਜਾਵੇ।
ਤੇ ਜਿਹੜੇ ਤੋਸ਼ੇ ਨੇਗੇ, ਇਹਨਾਂ ਨੂੰ ਆਪਾਂ ਹੁਣ ਕੱਢ ਕੇ ਦੇਖਦੇ ਹਾਂ। 2-3 ਘੰਟੇ ਹੋ ਗਏ ਆ ਤੇ ਇਹਨਾਂ ਨੂੰ ਕੱਢ ਲਿਆ, ਆਪਾਂ ਪਲੇਟ ਦੇ ਵਿੱਚ ਸਰਵ ਕਰ ਲਾਂਗੇ ਉੱਪਰ ਕਾਜੂ ਤੇ ਬਦਾਮ ਦੇ ਚੂਰੇ ਦੇ ਨਾਲ। ਕਾਜੂ ਬਦਾਮ ਆਪਾਂ ਇੱਥੇ ਕੱਟ ਕੇ ਤਿਆਰ ਕਰ ਲਿਆ ਸੀਗਾ ਤੇ ਇਹਨੂੰ ਆਪਾਂ ਸਰਵ ਕਰ ਲਿਆ ਗਾ। ਇਹ ਬਹੁਤ ਹੀ ਟੇਸਟੀ ਮਠਿਆਈ ਬਣ ਕੇ ਤਿਆਰ ਹੋ ਜਾਂਦੀ ਹੈ ਬਹੁਤ ਹੀ ਜਲਦੀ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਵੀਡੀਓ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਹੈ। ਜਲਦੀ ਮਿਲਦੇ ਹਾਂ ਨਵੀਂ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।